ਸਵੇਰ ਦਾ ਟਾਈਮ ਹੋ ਗਿਆ ਜੀ ਸੱਤ ਵੱਜ ਗਏ, ਸੱਤ ਵੱਜ ਗਏ ਤੇ ਟੈਂਪਰੇਚਰ ਦੀ ਜੇ ਗੱਲ ਕਰੀਏ ਤਾਂ ਟੈਂਪਰੇਚਰ ਤਕਰੀਬਨ ਇੱਥੇ ਦਸ ਡਿਗਰੀ ਹੈਗਾ, ਠੰਡ ਆ ਪੂਰੀ। ਆਪਣੀ ਵੀਡੀਓ ਦੇਖ ਰਹੇ ਸਾਰੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਮਨਾਲੀ ਦੇ ਵਿੱਚ ਦਿਨ ਹੈਗਾ ਆਪਣਾ ਤੀਸਰਾ। ਜਿਹੜਾ ਤੁਸੀਂ ਪਿਛਲਾ ਵਲੌਗ ਦੇਖਿਆ ਸੀ ਉਹ ਪਾਰਟ ਦੋ ਸੀਗਾ, ਜਿਹਦੇ ਵਿੱਚ ਆਪਾਂ ਕੋਕਸਰ ਗਏ ਸੀਗੇ ਬਰਫ਼ ਦੇ ਵਿੱਚ ਨਾ, ਤੇ ਉਹ ਦੂਸਰੇ ਦਿਨ ਗਏ ਸੀ ਆਪਾਂ। ਤੇ ਅੱਜ ਆਪਾਂ ਜਾਵਾਂਗੇ Jogini Waterfall, Jogini Waterfall ਤੇ ਨਾਲ ਬੁੱਧਾ ਦਾ ਟੈਂਪਲ, ਉਹ ਆਪਾਂ ਕਵਰ ਕਰਾਂਗੇ। ਇਸ ਤੋਂ ਬਾਅਦ ਆਪਾਂ ਪਿੰਡ ਨੂੰ ਚੱਲ ਪਾਵਾਂਗੇ, ਕਿਉਂਕਿ ਪ੍ਰਦੀਪ ਨੂੰ ਐਮਰਜੈਂਸੀ ਹੈਗੀ, ਜ਼ਰੂਰੀ ਹੈ ਜਾਣਾ ਬਹੁਤ। ਤੇ ਜਦੋਂ ਆਪਾਂ ਆਏ ਸੀ ਨਾ ਕੋਕਸਰ ਤੋਂ, ਉਦੋਂ ਠੰਡੀ ਹਵਾ ਲੱਗ ਗਈ ਇੱਥੇ। ਦਵਾਈ ਲੈਤੀ ਸੀ ਉਹ ਆਂਟੀ ਤੋਂ ਆਪਾਂ ਉੱਥੇ ਸਿਸੂ, ਪਰ ਉਹ ਦਵਾਈ ਨੇ ਜ਼ਿਆਦਾ ਕੰਮ ਨਹੀਂ ਕੀਤਾ। ਮਤਲਬ ਕੇਰਾਂ ਉੱਥੋਂ ਨਿਕਲਦੇ ਹੋ ਗਏ ਆਪਾਂ, ਪਰ ਉਹ ਬੁਖਾਰ ਵਾਲਾ ਵਾਂਗੂ ਹੋ ਗਿਆ, ਸਿਹਤ ਐਂ ਹੋਈ ਪਈ ਜਿਵੇਂ ਬੁਖਾਰ ਹੋਇਆ ਹੁੰਦਾ ਗਾ। ਹੁਣ ਆਪਾਂ ਇੱਥੋਂ ਦਵਾਈ ਦਵਾਈ ਲੈਂਦੇ ਹਾਂ ਕੇਰਾਂ ਇੱਕ ਵਾਰੀ। ਉਹ ਆਇਆ ਵੀ ਦੁਕਾਨਾਂ ਵਗੈਰਾ ਹਜੇ ਦੁਕਾਨਾਂ ਵਗੈਰਾ ਖੁੱਲ੍ਹੀਆਂ ਨਹੀਂ ਹੈ, ਤਾਂ ਕਰਕੇ ਅਭੀ ਆਪਾਂ ਮੈਡੀਕਲ ਸਟੋਰ ਖੁੱਲ੍ਹਣ ਤੇ ਦਵਾਈ ਵਗੈਰਾ ਲਈਏ ਤੇ ਆਪਾਂ ਚਾਹ ਪਾਣੀ ਪੀ ਕੇ ਅੱਗੇ ਚੱਲ ਪਾਉਂਦੇ ਹੋਈਏ। ਬਾਕੀ ਸਾਰਾ ਸਮਾਨ ਆਪਣਾ ਰੈਡੀ ਹੈਗਾ, ਬੈਗ ਵਗੈਰਾ ਅਸੀਂ ਫਿੱਟ ਕਰਕੇ ਰੱਖ ਲਏ ਨੇ। ਆਹ ਬੈਗ ਹੈ ਸਾਰਾ ਆਪਣਾ ਸਮਾਨ ਆ ਜਿਹੜਾ ਲੈ ਕੇ ਜਾਣ ਵਾਲਾ, ਤੇ ਆਹ ਆਪਣੀ ਛੋਟੀ ਕਿੱਟ ਤੇ ਗਲਵਜ਼ ਵਗੈਰਾ ਤੇ ਬੂਟ ਇਹ ਆਪਾਂ ਬਾਹਰ ਰੱਖੇ ਨੇ, ਤੇ ਰਾਈਡਿੰਗ ਜੈਕਟ ਜਿਹੜੀ ਆਪਾਂ ਪਾ ਕੇ ਜਾਣੀਆਂ ਨੇ। ਬਾਕੀ ਸਾਰਾ ਸਮਾਨ ਫਿੱਟ ਹੈਗਾ। ਤੇ ਉੱਧਰੋਂ ਆਪਾਂ ਜੋਗਨੀ ਵਾਟਰਫਾਲ ਆ ਕੇ ਫਿਰ ਇਹ ਸਮਾਨ ਚੱਕ ਕੇ ਆਪਾਂ ਇੱਥੋਂ ਸਿੱਧੇ ਪੰਜਾਬ ਵੱਲ ਨਿਕਲਦੇ ਹੋ ਜਾਂਗੇ। ਜਿਹੜਾ ਪਾਣੀ ਆਉਂਦਾ ਨਾ ਟੂਟੀਆਂ ਦੇ ਵਿੱਚ ਮਨਾਲੀ ਦੇ ਵਿੱਚ, ਇਹ ਖਾਰੇ ਟਾਈਪ ਵਾਂਗੂ ਆ। ਜੇ ਪਾਣੀ ਪੂਰਾ ਸਾਫ਼ ਨਹੀਂ ਹੈਗਾ ਇਹ। ਜਿਹੜਾ ਪੀਣ ਵਾਲਾ ਪਾਣੀ ਉਹ ਪੂਰਾ ਸਾਫ਼ ਹੈਗਾ, ਜਿਹੜਾ ਨਹਾਉਣ ਵਾਲਾ ਪਾਣੀ ਹੈ ਨਾ ਉਹ ਜਿਵੇਂ ਖਾਰਾ ਜਿਹਾ ਹੁੰਦਾ ਨਾ ਪਾਣੀ, ਐਂ ਜਿਹਾ ਆਉਂਦਾ ਪਾਣੀ। ਜਦੋਂ ਪਾਣੀ ਸਰੀਰ 'ਤੇ ਪੈਂਦਾ ਗਾ ਤਾਂ ਇਹ ਮਤਲਬ ਖੁਸ਼ਕ ਜਿਹਾ ਕਰ ਦਿੰਦਾ ਕਾਫੀ। ਇਹ ਪੀਣ ਵਾਲਾ ਪਾਣੀ ਵਧੀਆ ਹੈਗਾ, ਪੀਣ ਵਾਲਾ ਪਾਣੀ ਪੂਰਾ ਸਾਫ਼ ਹੈਗਾ, ਮਤਲਬ ਠੰਡਾ ਹੈਗਾ ਪਾਣੀ ਪੂਰਾ। ਪਰ ਗਰਮ ਪਾਣੀ ਆਪਾਂ ਮੰਗਾ ਲੈਂਦੇ ਹੁੰਦੇ ਹਾਂ ਜਦੋਂ ਵੀ ਜੱਗ ਦੀ ਲੋੜ ਪਵੇ ਨਾ, ਆਹ ਗਰਮ ਪਾਣੀ ਮੰਗਾ ਲੈਂਦੇ ਹੁੰਦੇ ਹਾਂ ਹੋਟਲ ਵਾਲਿਆਂ ਤੋਂ ਕਹਿ ਕੇ। ਇੱਧਰ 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 ਕਮਰੇ ਨਿਕਲ ਕੇ ਪਹਿਲਾਂ ਆਪਾਂ ਮੱਠ ਦੇ ਵੱਲ ਜਾ ਕੇ ਆਉਣੇ ਆ, ਤਿੱਬਤੀ ਮੱਠ ਵੱਲ, ਕਿਉਂਕਿ ਮਨਾਲੀ ਦੇ ਵਿੱਚ ਕੋਈ ਕਹਿੰਦੇ ਵੀ ਬੁੱਧ ਦੀ ਤਾਂ ਮੰਦਿਰ ਤਾਂ ਹੈ ਨਹੀਂਗਾ, ਇਹ ਮੱਠ ਨੇ ਅਸਲ ਦੇ ਵਿੱਚ, ਮੋਨੈਸਟਰੀ। ਇੱਧਰ ਹੀ ਸਾਈਡ ਤੇ, ਇੱਧਰ ਦੀ ਆਹ ਮੇਨ ਗੇਟ ਇੱਧਰ। ਆਹ ਮੋਟਰਸਾਈਕਲ ਵਾਲੇ ਆ ਇੱਥੇ ਹੀਰੋ ਵਾਲਿਆਂ ਦੇ, ਐਕਸ ਪਲੱਸ ਦੇ ਵਧੀਆ ਮੋਟਰਸਾਈਕਲ ਆ। ਇੱਕ ਇਹ ਇੱਕ ਜਿਪਸੀ ਆ ਪ੍ਰਦੀਪ, ਜਿਪਸੀਆਂ ਵਾਲੀ ਚੱਕੀ ਫਿਰਦੇ ਲੋਕ ਨਾ। ਤੇ ਆਹ ਹੈਗਾ ਜੀ ਮੱਠ ਦਾ ਮੇਨ ਗੇਟ। ਆਹ ਮੇਨ ਗੇਟ ਆ, ਵੱਡੇ ਗੇਟ ਨੂੰ ਲੱਗਾ ਹੋਇਆ ਜਿੰਦਾ, ਛੋਟੇ ਗੇਟ ਵਿੱਚ ਦੀ ਆਪਾਂ ਅੰਦਰ ਹੋਵਾਂਗੇ ਐਂਟਰ। ਹਾਂ, ਇਹਨਾਂ ਨੇ ਕੁਛ ਆਪਣੀ ਲੈਂਗੁਏਜ ਦੇ ਵਿੱਚ ਲਿਖਿਆ ਹੋਇਆ ਹੈਗਾ, ਆਪਣੇ ਸਮਝ ਤੋਂ ਬਾਹਰ ਆ ਇਹ। ਇਹ ਬੀਬੀਆਂ ਗੇੜਾ ਲਾ ਰਹੀਆਂ ਨੇ ਚਾਰੇ ਪਾਸੇ ਮਾਲਾ ਲੈ ਕੇ, ਮੰਦਿਰ ਦੇ ਆਸੇ ਪਾਸੇ ਸਾਰੇ ਪਾਸੇ ਗੇੜਾ ਲਾ ਰਹੀਆਂ ਨੇ ਇਹ, ਇੱਧਰ ਦੀ ਜਾ ਕੇ ਉੱਪਰ ਦੀ ਘੁੰਮ ਰਹੀਆਂ ਨੇ। ਤੇ ਇਹ ਹੈਗਾ ਮੰਦ- ਜਿਹੜਾ ਆਪਣਾ ਮੱਠ ਹੈਗਾ ਉਹ ਮੇਨ ਮੇਨ ਮੱਠ ਇਹ। ਤੇ ਇੱਧਰਲੇ ਪਾਸੇ ਜਿਹੜਾ ਹੈਗਾ ਗਾ, ਜਿਹੜੇ ਵੀ ਭਿਕਸ਼ੂ ਵਗੈਰਾ ਰਹਿੰਦੇ ਨੇ ਇੱਥੇ, ਉਹਨਾਂ ਦੇ ਰਹਿਣ ਲਈ ਜਗ੍ਹਾ ਇਹ। ਤੇ ਇੱਥੇ ਕਮਰੇ ਵਗੈਰਾ ਵੀ ਮਤਲਬ ਮਿਲ ਜਾਂਦੇ ਨੇ, ਪਰ ਜਿਹੜੇ ਉਹਨਾਂ ਲੋਕਾਂ ਨੂੰ ਦਿੰਦੇ ਨੇ ਜਿਹੜੇ ਇਹਨਾਂ ਦੇ ਬੁੱਧ ਧਰਮ ਨਾਲ ਸੰਬੰਧਿਤ ਨੇ।
ਇਹ ਅਸਲ ਦੇ ਵਿੱਚ ਕਹਿੰਦੇ ਵੀ ਜਦੋਂ ਉੱਨੀ ਸੌ ਸੱਠ ਦੇ ਵਿੱਚ ਕਹਿੰਦੇ ਉਹ ਤਿੱਬਤੀ ਲੋਕ ਆਏ ਸੀ ਨਾ ਇੱਧਰ ਇੰਡੀਆ ਦੇ ਵਿੱਚ, ਜਿਹੜੇ ਮਤਲਬ ਚਾਈਨਾ ਨੇ ਜਦੋਂ ਕਬਜ਼ਾ ਕਰ ਲਿਆ ਸੀ ਤਿੱਬਤ ਤੇ, ਉਦੋਂ ਇੱਧਰ ਆਏ ਸੀ ਲੋਕ ਉਹ, ਤਾਂ ਇਹਨਾਂ ਨੇ ਇੱਥੇ ਸ਼ਾਂਤੀ ਦੇਖੀ। ਤੇ ਇੱਥੇ ਹਿਮਾਚਲ ਦੇ ਵਿੱਚ ਵੀ ਕਾਫੀ ਜਗ੍ਹਾ ਨੇ, ਤਕਰੀਬਨ ਕਾਫੀ ਜਗ੍ਹਾ ਸਾਰੇ ਹਿਮਾਚਲ ਦੇ ਵਿੱਚ ਹੀ ਆ, ਛੋਟੇ ਛੋਟੇ ਮੱਠ ਤੇ ਇਹਨਾਂ ਦੇ ਮੰਦਿਰ ਬਣੇ ਹੋਏ ਨੇ, ਕਿਉਂਕਿ ਇਹਨਾਂ ਨੇ ਸ਼ਾਂਤੀ, ਇਹ ਸ਼ਾਂਤੀ ਨੂੰ ਪਸੰਦ ਕਰਦੇ ਨੇ ਤੇ ਸ਼ਾਂਤੀ ਵਾਲੀ ਜਗ੍ਹਾ ਤੇ ਇਹਨਾਂ ਨੇ ਆਪਦੇ ਮੱਠ ਬਣਾਏ ਸੀਗੇ। ਇਹ ਹੈ ਜੀ ਮੱਠ ਅੰਦਰ ਤੋਂ, ਜਿੱਥੇ ਇਹਨਾਂ ਨੇ ਬੁੱਧ ਧਰਮ ਜੀ ਦੀ ਮੂਰਤੀ ਲਾਈ ਹੋਈ ਆ। ਤੇ ਕੋਈ ਵੀ ਚੀਜ਼ ਨੂੰ ਕਹਿੰਦੇ ਆਪਾਂ ਟੱਚ ਨਹੀਂ ਕਰਨਾ, ਜੁਰਮਾਨਾ ਗਾ। ਤੇ ਗੇਟ ਵੈਸੇ ਬੰਦ ਸੀਗਾ ਤੇ ਇੱਥੇ ਬਾਹਰ ਖੜੇ ਸੀਗੇ ਉਹ, ਉਹਨਾਂ ਨੇ ਗੇਟ ਖੋਲ੍ਹਤਾ, ਕਿਉਂਕਿ ਸਵੇਰੇ ਸਵੇਰੇ ਬਹੁਤ ਲੋਕ ਘੱਟ ਆਉਂਦੇ ਨੇ, ਜਿੰਦਾ ਲਾ ਕੇ ਰੱਖਦੇ ਨੇ ਇਹ। ਤੇ ਬਾਕੀ ਸੀ ਸੀ ਟੀ ਵੀ ਲੱਗੇ ਹੋਏ ਨੇ, ਤੇ ਜੇ ਕੋਈ ਸਮਾਨ ਸਮੂਨ ਲੈਣਾ ਇਹਨਾਂ ਸਾਹਮਣੇ ਕਾਊਂਟਰ ਹੁੰਦਾ ਗਾ, ਇੱਥੇ ਸਮਾਨ ਲੈ ਸਕਦਾ ਬੰਦਾ। ਪੂਰੀ ਸ਼ਾਂਤੀ ਹੈ ਇੱਥੇ। ਜਿਹੜੇ ਮੈਡੀਟੇਸ਼ਨ ਵਗੈਰਾ ਕਰਨ ਆਉਂਦੇ ਨੇ ਇੱਥੇ ਜ਼ਰੂਰ ਆਉਂਦੇ ਨੇ ਉਹ, ਮੈਡੀਟੇਸ਼ਨ ਲਈ ਜਗ੍ਹਾ ਹੈਗੀ ਉੱਪਰ ਵਾਲੇ ਪਾਸੇ। ਤੇ ਇਹਨਾਂ ਦੇ ਸਾਰੇ ਧਾਰਮਿਕ ਗ੍ਰੰਥ ਰੱਖੇ ਹੋਏ ਨੇ, ਆਹ ਵਾਲੇ ਇਹਨਾਂ ਦੇ ਪੋਥੀਆਂ ਰੱਖੀਆਂ ਹੋਈਆਂ ਨੇ ਸਾਰੀਆਂ, ਤੇ ਦੇਵੀ ਦੇਵਤੇ ਦੀਆਂ ਮੂਰਤੀਆਂ। ਇਹ ਕਹਿੰਦੇ ਵੀ ਇਹਦੇ ਥੱਲੇ ਪੈਂਦੇ ਨੇ ਇਹ, ਜਿਵੇਂ ਬੀਬੀਆਂ ਹੈ ਇਹ ਥੱਲੇ ਪੈ ਜਾਂਦੀਆਂ ਨੇ, ਤੇ ਇਹ ਕਹਿੰਦੇ ਵੀ ਨੈਗੇਟਿਵ ਐਨਰਜੀ ਖਿੱਚ ਲੈਂਦੇ ਨੇ ਇਹ, ਤੇ ਮਤਲਬ ਪੋਜ਼ੀਟਿਵ ਐਨਰਜੀ ਆਉਂਦੀ ਹੈ। ਜਿਵੇਂ ਧੁਨੀ ਪੈਦਾ ਹੁੰਦੀ ਹੈ ਨਾ ਵੀ ਉੱਪਰ ਤੋਂ ਆਹ ਧੁਨੀ ਪੈਦਾ ਹੁੰਦੀ ਹੈਗੀ। ਇਹ ਬੁਰੀਆਂ ਬਲਾਹਾਂ ਤੋਂ ਕਹਿੰਦੇ ਵੀ ਮਤਲਬ ਰਕਸ਼ਾ ਕਰਦੇ ਨੇ ਚੀਜ਼ਾਂ। ਜਿਵੇਂ ਇਹ ਆਪਣੇ ਦੇਵ ਮਤਲਬ ਮੂਰਤੀ ਨੂੰ ਪੂਜ ਰਹੇ ਨੇ, ਇਹ ਝੁੱਕ ਕੇ ਸਲਾਮ ਕਰਦੇ ਨੇ ਪੂਰਾ ਨਾ, ਮੱਥਾ ਟੇਕਦੇ ਨੇ, ਫਿਰ ਲੰਮੇ ਪੈ ਜਾਂਦੇ ਨੇ। ਇਹ ਕਹਿੰਦੇ ਵੀ ਸਾਨੂੰ ਬੁਰੀਆਂ ਬਲਾਹਾਂ ਤੋਂ ਇਹ ਰਕਸ਼ਾ ਕਰਦੇ ਨੇ ਦੇਵੀ ਦੇਵਤੇ ਸਾਡੇ। ਇਹ ਸੀ ਜੀ ਬੁੱਧਾ ਜੀ ਦੀ ਮੋਨੈਸਟਰੀ। ਤੇ ਜੇ ਮੈਡੀਟੇਸ਼ਨ ਵਗੈਰਾ ਕਰਨੀ ਆ ਪੰਦਰਾਂ ਵੀਹ ਮਿੰਟ ਲੱਗ ਚਾਹੀਦੇ ਨੇ, ਪੰਦਰਾਂ ਵੀਹ ਕੁ ਮਿੰਟ ਦੇ ਵਿੱਚ ਬੰਦਾ ਮੋਨੈਸਟਰੀ ਦੇਖ ਸਕਦਾ ਗਾ। ਮੋਟਰਸਾਈਕਲ ਕਰ ਲਿਆ ਜੀ ਆਪਾਂ ਸਟਾਰਟ। ਮੋਟਰਸਾਈਕਲ ਆਪਾਂ ਇੱਕ ਹੀ ਲੈ ਕੇ ਜਾਵਾਂਗੇ ਅੱਜ, ਆਪਾਂ ਲੈ ਕੇ ਆਵਾਂਗੇ ਪ੍ਰਦੀਪ ਵਾਲਾ ਮਟਿਆਰਾ। ਤੇ ਤਕਰੀਬਨ ਇੱਥੇ ਚਾਰ ਕਿਲੋਮੀਟਰ ਆ ਪੂਰਾ Jogini Waterfall. ਤੇ ਚੱਲਦੇ ਆ ਹੁਣ ਆਪਾਂ ਉੱਥੇ ਜਾ ਕੇ ਦੇਖਦੇ ਹਾਂ ਪਾਰਕਿੰਗ ਵਗੈਰਾ ਹੈਗੀ ਹੈ ਕਿ ਨਹੀਂ। ਕੱਲ੍ਹ ਅਸੀਂ ਪੜ੍ਹ ਕੇ ਆਏ ਸੀਗੇ ਉੱਥੇ Jogini Waterfall ਦੇ ਵਿੱਚ ਪਾਰਕਿੰਗ ਹੋ ਗਈ ਵੀ ਤੁਹਾਨੂੰ ਪੈਸੇ ਲੱਗਣ ਲੱਗ ਗਏ। ਜਦੋਂ ਪਹਿਲਾਂ ਮੈਂ ਆਇਆ ਸੀ ਉਦੋਂ ਹੈ ਨਹੀਂ ਸੀ, ਉਦੋਂ ਉਦੋਂ ਕੋਈ ਪੈਸੇ ਨਹੀਂ ਲੈਂਦਾ ਸੀਗਾ। ਤੇ ਹੁਣ ਦੇਖਦੇ ਜਾ ਕੇ ਵੀ ਪਾਰਕਿੰਗ ਵਗੈਰਾ ਹੈਗੀ ਹੈ ਕਿ ਨਹੀਂ।
ਪਹਿਲਾਂ ਆਪਾਂ ਗਰਮ ਗਰਮ ਚਾਹ ਪੀ ਲਈ ਅਦਰਕ ਵਾਲੀ, ਫਿਰ ਜ਼ੁਕਾਮ ਜਿਹਾ ਸੈੱਟ ਹੋ ਜਾਊਗਾ, ਫਿਰ ਆਪਾਂ ਦਵਾਈ ਦਵਾਈ ਲੈਂਦੇ ਆ, ਕਿਉਂਕਿ ਦੁਕਾਨਾਂ ਤਾਂ ਖੁੱਲ੍ਹਣੀਆਂ ਸਟਾਰਟ ਹੋ ਜਾਣਗੀਆਂ ਫਿਰ ਹਨਾ। ਪਾ ਦੇ ਬਾਈ ਰੱਜ ਕੇ ਆਦਾ ਅਦਰਕ, ਅਸੀਂ ਤਾਂ ਆਦਾ ਹੀ ਕਹਿੰਦੇ ਆ ਭਰਾਵਾ। ਪ੍ਰਦੀਪ ਕਹਿੰਦਾ ਤੂੰ ਚਲਾ ਮੋਟਰਸਾਈਕਲ ਹੈ, ਕਹਿੰਦਾ ਮੇਰਾ ਨੱਕ ਠਰਦਾ ਗਾ। ਪ੍ਰਦੀਪ ਪਰੌਂਠਾ ਫਿਰ ਆ ਕੇ ਖਾਵਾਂਗੇ ਨਾ।
ਜਾਂ ਉੱਥੇ ਖਾਵਾਂਗੇ, ਇੱਥੇ ਕੁਝ ਨਹੀਂ ਖਾਂਦੇ।
ਇੱਥੇ ਕੁਛ ਨਹੀਂ ਖਾਣਾ, ਇੱਥੋਂ ਨਿਕਲ ਕੇ ਫਿਰ ਬੱਸ ਰਸਤੇ 'ਚ। ਚੱਲ ਠੀਕ ਹੈ। ਕੱਲ੍ਹ ਵਾਲੇ ਬਿਸਕੁਟ ਅੱਜ ਕੰਮ ਹੋਣਗੇ ਨਾ। ਕੱਲ੍ਹ ਆਪਾਂ ਸ਼ੀਸ਼ੂ ਦਿੱਤੇ ਸੀ ਨਾ ਬਿਸਕੁਟ, ਇੱਕ ਚਾਕਲੇਟ ਬਈ, ਚਾਕਲੇਟ ਤੇ ਬਚਾਤਾ ਉਦੋਂ, ਐਨਰਜੀ ਦਿੱਤੀ ਉਹਨੇ ਪੂਰੀ ਉੱਪਰ।
ਹੂੰ।
ਇਹ ਜਿਹੜੇ ਆਪਾਂ ਰਸਤੇ ਜਾ ਰਹੇ ਆ, ਇਹ ਹੈਗਾ Jogini Waterfall ਵਾਲਾ ਰਸਤਾ। ਇੱਥੇ ਪੇਡ ਪਾਰਕਿੰਗ ਵੀ ਹੈਗੀ ਆ, ਪਰ ਆਪਾਂ ਮੋਟਰਸਾਈਕਲ ਜਿਹੜਾ ਲਾਉਣਾਗਾ ਨਾ, ਉਹ ਆਪਾਂ ਫਰੀ ਵਾਲੀ ਜਗ੍ਹਾ ਤੇ ਲਾਉਣਾਗਾ। ਹੋ ਪੜੀਆ ਹੁਪੜੇ, ਸਾਥੋਂ ਪਹਿਲਾਂ ਕੋਈ ਆ ਗਿਆ ਇੱਕ। ਕਿਹੜੇ ਸੀ ਉਹ ਇਹ? ਅੱਛਾ, ਆਹ ਨੰਬਰ ਤੋਂ, ਠੀਕ ਹੈ ਠੀਕ ਹੈ, ਆਹ ਚੰਡੀਗੜ੍ਹ ਵਾਲੇ। ਇਹ ਆ ਜੀ ਰਸਤਾ Jogini Waterfall ਲਈ, ਤੇ Jogini Waterfall ਉਹ ਸਾਹਮਣੇ ਆ, ਉਹ ਤਾਂ ਟੌਪ ਤੇ। ਤੇ ਆਪਾਂ ਜਾਵਾਂਗੇ ਕਿੱਧਰ ਦੀ ਜੀ? ਜਾਵਾਂਗੇ ਆਪਾਂ ਇੱਧਰ ਦੀ, ਇੱਧਰ ਦੀ ਆਪਾਂ ਕ੍ਰਾਸ ਕਰਕੇ ਉਹ ਰਸਤਾ ਬਣਿਆ ਹੋਇਆ ਹੈਗਾ, ਕੱਚਾ ਜਿਹਾ ਰਸਤਾ ਹੈਗਾ ਇਹ। ਇੱਥੇ ਨਾ ਪੁਲ ਜਿਹਾ ਸੀਗਾ, ਪੌੜੀਆਂ ਜਿਹੀਆਂ ਬਣੀਆਂ ਹੋਈਆਂ ਨੇ, ਆਹ ਸੀਗਾ ਇੱਧਰ ਦੀ। ਹਾਂ, ਇਹ ਇੱਧਰ ਦੀ ਜਾ ਕੇ ਘੁੰਮ ਕੇ ਆਪਾਂ ਨੂੰ ਤਕਰੀਬਨ ਮਤਲਬ ਦਾ ਕਿਲੋ ਡੇਢ ਕਿਲੋਮੀਟਰ ਵਾਂਗ ਤੁਰ ਕੇ ਜਾਣਾ, ਬਹੁਤ ਤੱਕ ਜਾਣਾ ਪਊ ਟੌਪ ਤੇ। ਇੱਕ ਇੱਧਰ ਦੀ ਰਸਤਾ ਹੈਗਾ ਗਾ, ਇੱਕ ਰਸਤਾ ਇੱਧਰ ਦੀ ਵੀ ਹੈਗਾ ਗਾ, ਉੱਪਰ ਦੀ ਵੀ ਆਉਂਦੇ ਨੇ ਬਹੁਤ ਸਾਰੇ ਲੋਕ, ਪਰ ਜਿਹੜੇ ਆਪਾਂ ਰਸਤੇ ਆਏ ਆ, ਇਹ ਰਸਤਾ ਇੱਧਰ ਦੀ ਹੀ ਜਾਊਗਾ ਆਹ ਸਾਈਡ ਤੇ। ਚਲੋ ਆਪਾਂ ਚੱਲਦੇ ਆ ਤੇ ਸਰੀਰ ਥੋੜਾ ਵਾਰਮ ਅਪ ਕਰਦੇ ਆ ਹੁਣ। ਹੁਣ ਵਾਰਮ ਅਪ ਕਰਨ ਦਾ ਟਾਈਮ ਆ ਗਿਆ ਸਰੀਰ ਨੂੰ। ਤੁਹਾਡੀ ਫੂਫੜੀਆਂ ਇੱਥੇ ਰੱਖ। ਇਹ ਸਾਰਾ ਪਾਣੀ ਉਹ ਵਾਟਰਫਾਲ ਤੋਂ ਹੀ ਆ ਰਿਹਾ ਹੈਗਾ, Jogini Waterfall ਤੋਂ। ਠੰਡਾ ਬਾਈ ਪੂਰੀ। ਪ੍ਰਦੀਪ ਆ ਰਸਤਾ ਯਾਦ ਰੱਖੀ ਆਉਂਦੇ, ਇਹ ਭੁੱਲ ਨਾ ਜਾਈਏ ਆਪਾਂ ਰਸਤਾ ਇਹ। ਇਹ ਇੱਧਰ ਦੀ ਚੱਲਦੇ ਆ। ਹੁਣ ਘਰਦਿਆਂ ਨੇ ਸੈੱਟ ਜ਼ੁਕਾਮ ਆ ਕਰਕੇ ਸਰੀਰ ਨੂੰ ਗਰਮ ਨਾ ਮਾੜਾ ਜਿਹਾ। ਇਹ ਕੋਈ ਜ਼ਿਆਦਾ ਔਖਾ ਰਸਤਾ ਨਹੀਂ ਹੈਗਾ ਤੇ ਜ਼ਿਆਦਾ ਸੌਖਾ ਵੀ ਹੈ ਨਹੀਂਗਾ, ਠੀਕ ਠਾਕ ਜਿਹਾ ਰਸਤਾ ਹੈਗਾ। ਥੱਕ ਗਿਆ? ਆਈ ਨਹੀਂ ਛੇਤੀ ਆ ਜਾ ਫਿਰ,
ਅੱਧਾ ਦੋ ਮਿੰਟ।
ਆ ਜਾ ਆ ਜਾ ਫਿਰ।
ਰਾਹ ਕੋਈ ਜ਼ਿਆਦਾ ਔਖਾ ਨਹੀਂ ਹੈਗਾ ਇਹ, ਤੇ ਰਾਹ ਕੋਈ ਜ਼ਿਆਦਾ ਸੌਖਾ ਵੀ ਹੈ ਨਹੀਂਗਾ। ਤੇਰਾ ਮੌਸਮ ਠੰਡਾ ਹੈਗਾ ਤੇ ਕਿਲੋ ਡੇਢ ਕਿਲੋਮੀਟਰ ਦੇ ਆਸ-ਪਾਸ ਸਾਰਾ ਟਰੈਕ ਆ ਇਹ, ਤੇ ਆਪਾਂ ਪੌਣੇ ਚੱਲੇ। ਬਸ ਇਹੋ ਜਿਹਾ ਰਸਤਾ ਵੀ ਹੈ ਕਿਤੇ, ਤੇ ਥੋੜਾ ਮੋਟਾ ਉੱਚਾ ਨੀਵਾਂ ਜਿਹਾ ਵੀ ਹੈਗਾ ਰਸਤਾ, ਤੇ ਇੱਕ ਜਿਹੜਾ ਉਹ ਸਾਹਮਣੇ ਰਸਤਾ ਹੈਗਾ ਉਹ ਥੋੜਾ ਜਿਹਾ ਔਖਾ ਰਸਤਾ ਹੈਗਾ, ਉਧਰ ਦੀ ਔਖਾ ਹੈਗਾ ਕਿਉਂਕਿ ਇਧਰ ਸਾਰੇ ਰਾਹ ਬਣੇ ਹੋਏ ਨੇ, ਆਹ ਸਾਰੇ ਇਧਰ ਰਾਹ ਬਣੇ ਹੋਏ ਨੇ। ਚੱਲ ਪ੍ਰਦੀਪ ਫਿਰ। ਬਰਫ ਬਰਫ ਆ ਬਣੀ ਪੂਰਾ ਹਨਾ। ਤੁਹਾਨੂੰ ਇੱਥੇ ਖਾਣ ਪੀਣ ਦਾ ਤਾਂ ਸਮਾਨ ਵੀ ਮਿਲ ਜੂਗਾ, ਪਰ ਉਹ ਦੁਕਾਨਾਂ ਜਿਹੜੀਆਂ ਖੋਲ੍ਹਦੇ ਨੇ ਉਹ ਸਾਢੇ ਨੌ ਦਸ ਵਜੇ ਦੇ ਆਸ-ਪਾਸ ਖੋਲ੍ਹਦੇ ਨੇ, ਤੇ ਅਸੀਂ ਆ ਗਏ ਸੀਗੇ ਸਾਢੇ ਅੱਠ ਵਜੇ। ਇੱਕ ਬੰਦਾ ਹੀ ਆਇਆ ਹੋਇਆ ਮੋਟਰਸਾਈਕਲ ਜਿਹੜਾ ਖੜਾ ਗਾ ਥੱਲੇ ਨਾ, ਉੱਪਰ ਜਾ ਕੇ ਦੇਖਦੇ ਵੀ ਹੈਗਾ ਬੰਦਾ ਕੋ ਆਸੇ ਪਾਸੇ ਗਿਆ ਹੋਇਆ ਕਿਤੇ ਉਹ। ਜਿਵੇਂ ਪਹਿਲੀ ਵਾਰ ਆਇਆ ਸੀ ਪਹਿਲਾਂ ਵੀ ਉਦੋਂ ਮੈਂ ਮਤਲਬ ਮਾਰਨਿੰਗ ਟਾਈਮ ਹੀ ਆਇਆ ਸੀਗਾ, ਉਹਦੇ ਬਾਅਦ ਫਿਰ ਲੋਕ ਕਾਫੀ ਆਉਣ ਲੱਗ ਜਾਂਦੇ ਨੇ। ਟਰੈਕ ਕਰਨ ਨਾਲ ਨਾ ਬੰਦੇ ਦੇ ਵਿੱਚ ਠਹਿਰਾਅ ਆਉਂਦਾ ਗਾ, ਜਿਹੜੀ ਐਚ ਵੀ ਨਹੀਂ ਲੱਗ ਜਾਂਦੀ ਉਹ ਖਤਮ ਹੁੰਦੀ ਹੈਗੀ। ਜਦੋਂ ਆਪਾਂ ਉਧਰੋਂ ਆਏ ਸੀਗੇ ਰੋਹਤਾਂਗ ਵਾਲੀ ਸਾਈਡ ਤੋਂ, ਆਹ ਸਿਸੂ ਵਾਲੀ ਸਾਈਡ ਤੋਂ, ਉਦੋਂ ਕੱਪੜੇ ਸਾਰੇ ਲਿਬੜ ਗਏ, ਪੱਗ ਕਾਲਾ ਕੱਪੜਾ ਸੀਗਾ ਇਹ ਸਾਰੇ ਲਿਬੜ ਗਏ, ਰੁਮਾਲ ਰਮੂਲ ਜਿਹੜਾ ਮੂੰਹ ਤੇ ਮਾਸਕ ਬੰਨਿਆ ਸੀਗਾ ਉਹ ਸਾਰਾ ਲਿਬੜ ਗਿਆ। ਤੇ ਰਾਤ ਫਿਰ ਪੱਗ ਧੋ ਲਈ, ਕਿਉਂਕਿ ਆਪਣੇ ਕੋਲੇ ਪੱਗਾਂ ਤਾਂ ਹੈਗੀਆਂ ਸੀ ਦੋ, ਇੱਕ ਪਰਨਾ ਸੀਗਾ ਤੇ ਇਹ ਆਪਾਂ ਬੰਨ੍ਹਣੀ ਜ਼ਰੂਰੀ ਸੀਗੀ, ਤੇ ਇਹਦਾ ਲੜ ਲੁੜ ਵਧੀਆ ਸਹੀ ਆ ਜਾਂਦਾ ਗਾ। ਤੇ ਫਿਰ ਆਪਾਂ ਰਾਤ ਧੋ ਕੇ, ਹਵਾ ਤਾਂ ਮਤਲਬ ਠੰਡਾ ਸੀ ਪ੍ਰਦੀਪ ਨੂੰ ਤਾਂ ਮੌਸਮ ਨਾ, ਪੱਖਾ ਲਾ ਕੇ ਸੁਕਾ ਲਈ ਕੇ ਇੱਕ ਵਾਰੀ।
ਹੂੰ।
ਇਹ ਵੀ ਐਡਵੈਂਚਰ ਹੀ ਆ, ਕੱਪੜੇ ਕੁੱਪੜੇ ਆਪ ਧੋ ਕੇ ਬੰਦਾ ਸਿੱਖ ਜਾਂਦਾ ਨਾ, ਊਂ ਤਾਂ ਕੱਪੜੇ ਧੋਣੇ ਆਉਂਦੇ ਨੇ ਪਰ ਬਾਹਰ ਆ ਕੇ ਬੰਦਾ ਜਲਦੀ ਸਿੱਖ ਜਾਂਦਾ। ਜੇ ਇਹੋ ਜਿਹੇ ਰਾਹ 'ਚ ਬੰਦਾ ਭਟਕ ਜੇ ਤਾਂ ਕੋਈ ਰਾਹ ਦੱਸਣ ਵਾਲਾ ਵੀ ਨਹੀਂ ਹੁੰਦਾ। ਪਰ ਫਿਲਹਾਲ ਜਿਵੇਂ ਆਹ ਡੰਡੀ ਜਿਹੀ ਬਣੀ ਹੋਈ ਆ, ਡੰਡੀ ਜੀ ਕਿਸੇ ਪਾਸੇ ਨਾ ਕਿਸੇ ਪਾਸੇ ਜਾਊਗੀ ਨਾ। ਇੱਥੋਂ ਟੌਪ ਤੋਂ ਆਪਾਂ ਨੂੰ ਸਾਰੇ ਬਰਫ਼ ਨਾਲ ਲੱਦੇ ਹੋਏ ਪਹਾੜ ਦਿੰਦੇ ਨੇ। ਤੇ ਮੇਰੇ ਨਾਲ ਦਾ ਸਾਥੀ ਉਹ ਬਹਿ ਗਿਆ, ਕਹਿੰਦਾ ਤੂੰ ਜਾ, ਮੈਂ ਇੱਥੇ ਨਹੀਂ ਚੜਿਆ ਜਾਂਦਾ, ਸਾਹ ਚੜਦਾ ਕਹਿੰਦਾ ਮੇਰਾ। ਪ੍ਰਦੀਪ ਆ ਜਾ, ਥੋੜੀ ਬਾਟੀ ਆ, ਬਾਹਲੀ ਦੂਰ ਨਹੀਂ ਹੈਗਾ, ਹੌਲੀ ਹੌਲੀ ਆ ਜਾ ਇੱਕ ਸਟੈਪ ਚੱਕ ਕੇ। ਮੇਰੇ ਨਾਲ ਦਾ ਸਾਥੀ ਤਾਂ ਦੇ ਗਿਆ ਜਵਾਬ ਜੀ, ਕਹਿੰਦਾ ਤੂੰ ਜਾ ਮੈਂ ਆਉਣਾ ਹੌਲੀ ਹੌਲੀ ਤੁਰ ਕੇ। ਆਪਾਂ ਚੱਲਦੇ ਆ ਫਿਰ ਹੌਲੀ ਹੌਲੀ। ਗਲਾ ਜਿਹਾ ਵੀ ਖਰਾਬ ਹੋਇਆ ਪਿਆ ਨਾਲ। ਆਹ ਰਸਤਾ ਬੜਾ ਖਤਰਨਾਕ ਆ, ਇੱਥੋਂ ਪੈਰ ਬੋਚ ਕੇ ਰੱਖਣਾ ਪਊਗਾ, ਨਹੀਂ ਥੱਲੇ ਡਿੱਗ ਪਾਂਗੇ। ਥੱਲੇ ਡੂੰਘੀਆਂ ਖਾਈਆਂ ਹੀ ਨੇ ਬਸ ਕੱਲੀਆਂ। ਬੰਦਾ ਤਾਂ ਮੇਰੇ ਨਾਲ ਦਾ ਦੀਂਦਾ ਨੀਗਾ, ਪ੍ਰਦੀਪ ਸਿੰਘ ਸੈਣਾ। ਆਹ ਪੌੜੀਆਂ ਦਾ ਯਾਦ ਆ ਗਿਆ, ਮੈਂ ਇੱਥੇ ਰਸਤੇ ਆਇਆ ਹੋਇਆ ਗਾ। ਹੈਗੀ ਸੀ ਪੌੜੀਆਂ ਦੇ ਪਹਿਲਾਂ ਵੀ ਦੇਖੀ ਨੇ।
ਸ਼ਾਬਾਸ਼ ਸ਼ਾਬਾਸ਼ ਨੌਜਵਾਨ, ਸ਼ਾਬਾਸ਼ ਸ਼ਾਬਾਸ਼। ਜਿਹੜੇ ਆਪਣੇ ਮੂਹਰੇ ਖੜਾ ਸੀ ਨਾ ਮੋਟਰਸਾਈਕਲ, ਜਿਹਨਾਂ ਦਾ ਚੰਡੀਗੜ੍ਹ ਨੰਬਰ ਸੀਗਾ, ਉਹ ਲੰਘ ਗਏ ਬੰਦੇ। ਇਹ ਕਨਫਰਮ ਹੋ ਗਿਆ ਵੀ ਰਸਤਾ ਸਹੀ ਜਾ ਰਹੇ ਆਪਾਂ। ਦੋ ਜਾਣੇ ਸੀ ਉਹ ਵੀ ਮੋਟਰਸਾਈਕਲ ਤੇ। ਤੁਹਾਨੂੰ ਪਾਣੀ ਦੀ ਆਵਾਜ਼ ਸੁਣ ਰਹੀ ਹੋਊਗੀ। ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਆਪਾਂ ਪਾਣੀ ਦੇ ਬਿਲਕੁਲ ਨੇੜੇ ਤੇੜੇ ਆ, ਵਾਟਰਫਾਲ ਕੋਲੇ। ਇੱਥੋਂ ਮੇਰੇ ਹਿਸਾਬ ਨਾਲ ਉਹ ਸਾਹਮਣੇ ਪਾਣੀ ਆ ਗਿਆ, ਇੱਥੋਂ ਪੰਜ ਸੱਤ ਸੌ ਮੀਟਰ ਹੋਊਗਾ ਸਾਰਾ ਟੋਟਲੀ। ਇਹ ਸ਼ਾਬਾਸ਼, ਆਹ ਦੇਖੋ ਕਿੰਨੀ ਡੂੰਘੀ ਆ। ਜ਼ਿਆਦਾ ਨਹੀਂ ਹੈਗੀ ਬਾਟ, ਦੋ ਸੌ ਮੀਟਰ ਹੋਊ ਸਾਰਾ ਬਸ। ਕਿਆ ਖੂਬਸੂਰਤ ਨਜ਼ਾਰਾ ਬਈ ਇੱਥੋਂ ਦਾ। ਇਹ ਹੈ ਜੀ Jogini Waterfall. ਹਾਂ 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 ਹਾਂ, ਕਿਆ ਖੂਬਸੂਰਤੀ ਹੈ ਵਾਟਰਫਾਲ ਦੀ। ਇਹ ਹੈ ਜੀ Jogini Waterfall, ਜੋਗਨੀ ਝਰਨਾ, ਪੰਜਾਬੀ ਝਰਨਾ ਕਹਿੰਦੀ ਆ, ਅੰਗਰੇਜ਼ੀ ਦੇ ਵਾਟਰਫਾਲ ਕਹਿੰਦੇ ਨੇ ਆਪਾਂ। ਚਲੋ, ਪਾਣੀ ਦੇ ਬੁਛਾੜਾਂ ਨਾ ਬਹੁਤ ਦੂਰ ਤੱਕ ਆ ਰਹੀਆਂ ਨੇ। ਤੇ ਦੂਜੀ ਗੱਲ ਇਹ ਹੈ ਵੀ ਆਪਾਂ ਇੱਥੇ ਨਹਾ ਤਾਂ ਨਹੀਂ ਰਹੇ ਕਿਉਂਕਿ ਪਾਣੀ ਠੰਡਾ ਵਾਲਾ ਗਾ। ਜਕੜੇ ਜਾਵਾਂਗੇ, ਪਹਿਲਾਂ ਹੀ ਆਪਾਂ ਮਾੜਾ ਜਿਹਾ ਬੁਖਾਰ ਵਾਂਗੂ ਹੋਇਆ ਪਿਆ ਗਾ ਹਨਾ, ਤੇ ਠੰਡਾ ਪਾਣੀ ਵਾਲਾ ਗਾ। ਤੇ ਆਪਾਂ ਇੱਥੇ ਆਉਣ ਦੀ ਗੱਲ ਕਰੀਏ ਤਾਂ ਮੇਰੇ ਹਿਸਾਬ ਨਾਲ ਅਪ੍ਰੈਲ, ਮਈ, ਜੂਨ ਉਦੋਂ ਬੈਸਟ ਟਾਈਮ ਹੁੰਦਾ ਇੱਥੇ ਆਉਣ ਦਾ, ਜੂਨ ਦੇ ਛੁੱਟੀਆਂ ਦੇ ਵਿੱਚ, ਕਿ ਇੱਥੇ ਲੋਕ ਬਹੁਤ ਘੱਟ ਆਉਂਦੇ ਨੇ ਇਹੋ ਜਿਹੀ ਥਾਂ ਤੇ। ਇੱਥੇ ਭੀੜ ਭੂੜ ਘੱਟ ਹੁੰਦੀ ਹੈਗੀ, ਭੀੜ ਤਾਂ ਉਹ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਹੁੰਦੀ ਹੈ। ਮੇਰੇ ਹਿਸਾਬ ਨਾਲ ਨਾ ਇਹੋ ਜਿਹੀ ਜਗ੍ਹਾ ਤੇ ਬੰਦੇ ਨੂੰ ਆਉਣਾ ਚਾਹੀਦਾ, ਜਿਵੇਂ ਇਹ ਕੁਦਰਤ ਨੇ ਆਪਣੇ ਨੇ ਸੋਹਣੀ ਸੋਹਣੀ ਚੀਜ਼ਾਂ ਦਿੱਤੀਆਂ ਨੇ ਨਾ ਦੇਖਣ ਵਾਲੀਆਂ, ਇਹੋ ਚੀਜ਼ਾਂ ਦੇਖਣੀਆਂ ਚਾਹੀਦੀਆਂ ਹਰੇਕ ਬੰਦੇ ਨੂੰ। ਤੇ ਜਿੰਨਾ ਬੰਦਾ ਕੁਦਰਤ ਦੇ ਨੇੜੇ ਰਹੂਗਾ, ਉਨਾ ਹੀ ਰੋਗਾਂ ਤੋਂ ਦੂਰ ਰਹੂਗਾ ਨਾ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਇੱਥੋਂ ਵਾਪਸ। ਵਾਪਸੀ ਆਪਾਂ ਪ੍ਰਦੀਪ ਨੂੰ ਨਾਲ ਲੈ ਕੇ ਚੱਲਦੇ ਹਾਂ, ਉਹ ਰਸਤੇ 'ਚ ਬੈਠਾ ਹੋਊ ਕਿਤੇ ਉਹ, ਜਾਂ ਉਹ ਥੱਲੇ ਵਗ ਗਿਆ ਵਗ ਗਿਆ ਹੋਊਗਾ। ਚੱਲਦੇ ਹਾਂ ਹੁਣ ਆਪਾਂ ਇੱਥੇ, ਤੇ ਜ਼ਰੂਰ ਆਇਓ ਇਹ ਥਾਂ ਤੇ, ਬਹੁਤ ਸੋਹਣੀਆਂ ਜਗ੍ਹਾ ਹੁੰਦੀਆਂ ਨੇ, ਸਕੂਨ ਮਿਲਦਾ ਪੂਰਾ ਇੱਥੇ।
ਇਹ ਸੀ ਜੀ Jogini Waterfall. ਤੇ ਹੁਣ ਆਪਾਂ ਚੱਲਦੇ ਆਪਾਂ ਕਮਰੇ ਵੱਲ। ਕਮਰੇ ਵੱਲ ਜਾ ਕੇ ਬੈਗ ਬੂਗ ਚੱਕ ਕੇ, ਮੋਟਰਸਾਈਕਲ ਟੰਗ ਕੇ ਫਿਰ ਆਪਾਂ ਪਾਉਣੇ ਆ ਚਾਲੇ ਪਿੰਡ ਵੱਲ। ਤੇ ਪ੍ਰਦੀਪ ਤੋਂ ਆਇਆ ਨਹੀਂ ਗਿਆ, ਪ੍ਰਦੀਪ ਮੈਂ ਇਕੱਲਾ ਹੀ ਆਇਆ ਸੀਗਾ ਤਾਂ ਉਹ ਰਸਤੇ 'ਚ ਹੀ ਰੁਕ ਗਿਆ ਸੀਗਾ, ਥੱਲੇ ਉਹ ਮੋਟਰਸਾਈਕਲ ਕੋਲੇ ਪਹੁੰਚ ਗਿਆ। ਆਪਣੇ ਬਸ ਦਸ ਮਿੰਟ ਲੱਗਣਗੇ ਤਕਰੀਬਨ ਸਾਰੇ ਥੱਲੇ ਜਾਣ ਨੂੰ, ਹਨਾ। ਲਓ ਜੀ, ਆਪਾਂ ਉੱਥੇ ਹੀ ਆ ਗਏ ਉਹੀ ਪੁਆਇੰਟ ਤੇ ਜਿੱਥੇ ਆਪਣਾ ਮੋਟਰਸਾਈਕਲ ਖੜਾ ਗਾ। ਬੂਟ ਦੇ ਫੀਤੇ ਖੁੱਲ ਗਏ, ਬੰਨ ਲਈਏ ਇਹਨਾਂ ਨੂੰ। ਸਮਾਨ ਆਪਣਾ ਰੈਡੀ ਹੈ ਜੀ, ਕੱਲੇ ਆਪਾਂ ਬੂਟ ਬਾਟ ਪਾ ਲਈਏ ਬਸ। ਲਾ ਵੀ ਪ੍ਰਦੀਪ, ਕਰਾਂ ਚੱਕ ਲਾ ਸਮਾਨ, ਪਾਈਏ ਚੱਲ ਪਿੰਡ ਵੱਲ, ਪੰਜਾਬ ਉਡੀਕਦਾ ਆਪਾਂ ਨੂੰ। ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਜਿਹਦੇ ਵਿੱਚ ਆਪਾਂ Jogini Waterfall ਤੇ ਬੁੱਧਾ ਜੀ ਦਾ ਮੱਠ ਜਿਹੜਾ ਆਪਾਂ ਕਵਰ ਕੀਤਾ ਸੀਗਾ। ਤੇ ਜਲਦੀ ਮਿਲਦੇ ਆਪਾਂ ਨਵੇਂ ਸਫ਼ਰਾਂ ਤੇ, ਆਪਣੇ ਨਵੇਂ ਸਫ਼ਰ ਤਿਆਰ ਨੇ। ਤੇ ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਪਿੰਡ ਵੱਲ ਤੇ ਇਹ ਵਲੌਗ ਨੂੰ ਕਰਦੇ ਆਪਾਂ ਇੱਥੇ ਖਤਮ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਨੇ ਚੈਨਲ ਤੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਤੇ ਜਿਹੜੇ ਵੀਰ ਵੀਰੇ ਵੀਡੀਓ ਪਾਰਟ ਦੇਖ ਰਹੇ ਨੇ ਤੇ ਜਿਨ੍ਹਾਂ ਨੇ ਪਹਿਲਾਂ ਵਾਲੇ ਪਾਰਟ ਨਹੀਂ ਦੇਖੇ, ਉਹ ਲਾਸਟ ਦੇ ਵਿੱਚ ਪਲੇਲਿਸਟ ਲੱਗੀ ਹੋਈ ਆ ਤੇ ਉਹਤੇ ਤੁਸੀਂ ਕਲਿੱਕ ਕਰਕੇ ਵੀਡੀਓ ਦੇ ਸਾਰੇ ਪਾਰਟ ਦੇਖ ਸਕਦੇ ਹੋ। ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।